ਇਹ ਲੁਧਿਆਣੇ ਦਾ ਬੁੱਢਾ ਨਾਲਾ ਹੈਗਾ ਆ, ਜਿਹੜਾ ਆਪਣਾ ਸ੍ਰੀ ਚਮਕੌਰ ਸਾਹਿਬ ਤੋਂ ਸ਼ੁਰੂ ਹੁੰਦਾ ਆ, ਰਾਏਪੁਰ ਡਰੇਨ ਕਹਿੰਦੇ ਜਿਹਨੂੰ। ਆਹ ਹਾਲਾਤ ਦੇਖ ਲਓ ਇਹਦੇ ਅੱਜ ਬੁੱਢੇ ਨਾਲੇ ਦੇ। ਜਿਹੜਾ ਕਹਿੰਦੇ ਨਾ ਇੰਡਸਟਰੀਆਂ ਟਰੀਟਮੈਂਟ ਪਲਾਂਟ ਚਲਾਉਂਦੀਆਂ, ਆਹ ਦੇਖੋ ਹਾਲਾਤ, ਕਿੰਨੇ ਲੋਕੀ ਇੱਥੇ ਕੈਂਸਰ ਨਾਲ ਪੀੜਤ ਨੇ ਇਸ ਏਰੀਏ ਦੇ। ਇਹ ਹਾਲਾਤ ਹੈਗੇ ਨੇ ਜੀ ਬੁੱਢੇ ਨਾਲੇ ਦੇ, ਲੁਧਿਆਣੇ ਦੇ। ਆਹ ਘੰਟਾ ਘਰ ਵਾਲਾ ਰੋਡ ਹੈਗਾ ਇੱਧਰ ਨਾਲ ਹੀ, ਤੇ ਕਿੰਨੀਆਂ ਇੱਥੇ ਭਿਆਨਕ ਬਿਮਾਰੀਆਂ। ਇਹ ਇੱਥੇ ਲੋਕਲ ਵਾਸੀਆਂ ਨਾਲ ਵੀ ਗੱਲ ਕਰਦੇ ਆ ਜੀ। ਸੋ
ਨਹੀਂ, ਨਹੀਂ, ਉਹ ਆਪਾਂ ਬੋਲਤਾ ਸੀਗਾ, ਮੇਰੀ ਵੀਡੀਓ 'ਚ ਬੋਲਤਾ ਵਾ।
ਵੀਰ ਜੀ, ਜਿਹੜਾ ਹੈ ਵੀਰ ਜੀ, ਜਿਹੜਾ ਆਪਾਂ ਕਹਿੰਦੇ ਆ ਜੀ, ਲਾਈਵ ਚੱਲ ਰਿਹਾ, ਜਿਹੜਾ ਆਪਾਂ ਕਹਿੰਦੇ ਆ ਵੀ ਇਹ ਜਿਹੜੀਆਂ ਇੰਡਸਟਰੀ ਹੈਗੀ ਆ, ਸਾਡੇ ਵੀ ਉੱਥੇ ਇਹ ਰੌਲਾ ਪਾਇਆ ਹੋਇਆ ਇੰਡਸਟਰੀ ਵਾਲਿਆਂ ਨੇ ਵੀ ਅਸੀਂ ਟਰੀਟਮੈਂਟ ਪਲਾਂਟ ਚਲਾਉਂਦੇ, ਜਿਹੜਾ ਪਾਣੀ ਆ ਕੈਮੀਕਲ ਨਹੀਂ ਉਹਦੇ 'ਚ, ਮਤਲਬ ਕੈਮੀਕਲ ਵਾਲਾ ਨਹੀਂ ਹੋਊਗਾ, ਉਹਨੂੰ ਸ਼ੁੱਧ ਕਰਕੇ ਅਸੀਂ ਬਾਹਰ ਜਿਹੜਾ ਕਰਨਾ ਹੈ, ਸ਼ੁੱਧ ਕਰਕੇ ਅਸੀਂ ਕਰੋਗੇ, ਆਊਟ ਕਰੋਗੇ। ਸੋ ਇਹ ਜਿਹੜਾ ਇਹ ਇੰਨਾ ਗੰਦਾ ਬੁੱਢਾ ਨਾਲਾ, ਇਹ ਕਿਉਂ ਹੈਗਾ ਜੀ ਫਿਰ ਜੇ?
ਇਹ ਤਾਂ ਹੁਣ ਇਹ ਚਾਹੁੰਦੇ ਨੇ, ਇਹਨਾਂ ਨੂੰ ਇੱਕ ਬੜਾ ਸੋਹਣਾ ਤਰੀਕਾ ਆ ਗਿਆ। ਜੀ। ਕਹਿੰਦੇ ਜੀ ਪਹਿਲਾਂ ਨਾ ਰੋਕੋ, ਸਾਨੂੰ ਪਲਾਂਟ ਲਾ ਲੈਣ ਦਿਓ। ਜੀ। ਫਿਰ 20-25 ਸਾਲ ਠੋਕਰਾਂ ਖਾ ਲਓ। ਜੀ। ਫਿਰ 12-15 ਹਜ਼ਾਰ ਲੋਕ ਮਰਾ ਲਓ। ਜੀ। ਫਿਰ ਤੁਹਾਡਾ ਖਿੱਤਾ ਖਾਲੀ ਹੋ ਜੇ। ਜੀ। ਫਿਰ ਲਾਸਟ ਤੇ ਜਾ ਕੇ ਕਿਤੇ 30 ਸਾਲ ਬਾਅਦ ਜੋ ਬੁੱਢੇ ਦਰਿਆ 'ਚ ਹੋਇਆ, ਜੀ। ਕੋਰਟ ਕਹਿ ਦੂਗਾ ਜੀ ਆਹ ਵਾਕਈ ਇਹ ਤਾਂ ਗੈਰ ਕਾਨੂੰਨੀ ਸੀ। ਜੀ। ਅਸੀਂ ਪੰਜਾਬ ਨੇ ਹੁਣ ਹਰ ਵਾਰ ਦਾ ਠੇਕਾ ਨਹੀਂ ਲਿਆ ਇਹਨਾਂ ਦਾ, ਜੀ। ਵੀ ਅਸੀਂ ਠੋਕਰਾਂ ਖਾਈਏ ਤੇ ਇਹ ਪੈਸੇ ਕਮਾਉਣ ਤੇ ਅਸੀਂ ਬੇਘਰ ਹੋਈਏ। ਜੀ। ਇਸ ਚੱਕਰ 'ਚ ਅਸੀਂ ਪੈਣਾ ਹੀ ਨਹੀਂ। ਜੀ। ਕੋਈ ਸਾਨੂੰ ਕਹਿੰਦਾ ਹੈ ਜੀ ਸਾਨੂੰ ਜਵਾਬ ਦਿਓ, ਜਵਾਬ ਸਰਕਾਰ ਦੇਵੇ ਵੀ ਸਾਡੇ ਪਾਣੀ ਦਾ ਕਿਉਂ ਸੌਦਾ ਮਾਰਿਆ, ਮੱਤੇਵਾੜੇ ਵੀ ਮਾਰਿਆ ਸੀ। ਜੀ। ਡੈਮਾਂ ਦੀ ਗੱਲ ਇਹਨਾਂ ਨੇ ਕੀਤੀ, ਅਖੇ ਇੰਡਸਟਰੀ ਪਠਾਨਕੋਟ ਤੇ ਰੋਪੜ ਲੈ ਜਾਵਾਂਗੇ, ਉੱਥੇ ਕੀ ਦੱਬਿਆ? ਉੱਥੇ ਪਾਣੀ ਹੈ। ਜੀ। ਫਿਰ ਕਹਿੰਦੇ ਬਠਿੰਡੇ ਲੈ ਜਾਵਾਂਗੇ ਝੀਲ ਤੇ, ਫਾਰਮਾਸਿਊਟੀਕਲ ਪਾਰਕ, ਉੱਥੇ ਵੀ ਝੀਲ ਦਾ ਪਾਣੀ ਸੀ। ਜੀ। ਫਿਰ ਕਹਿੰਦੇ ਫਤਿਹਗੜ੍ਹ ਸਾਹਿਬ ਲੈ ਜਾਵਾਂਗੇ। ਜੀ। ਫਤਿਹਗੜ੍ਹ ਸਾਹਿਬ ਹੁਣ ਵੀ ਇੰਡਸਟਰੀਅਲ ਪਾਰਕ ਉਹਦੇ ਨੇੜੇ ਲਾਇਆ, ਉਹ ਸਾਡੀ ਇੱਕ ਧਾਰਮਿਕ ਥਾਂ ਆ, ਸਾਡੇ ਦੇ ਰਹਿਣ ਲਈ ਪੰਜਾਬ ਬਚਿਆ ਆ। ਅਸੀਂ ਆਪਣੇ ਗੁਰੂ ਧਾਮ ਜਿਹੜੇ ਆ ਉਹ ਪਹਿਲਾਂ ਹੀ ਗਵਾ ਲਏ ਆ। ਜੀ। ਜਦੋਂ ਇੱਕ ਮੁਲਕ ਬਣਦਾ ਆ। ਜੀ। ਹੁਣ ਜਿਹੜੀ ਸਾਡਾ ਪੂਰੇ ਦੁਨੀਆ ਦੇ ਵਿੱਚ ਵਸਦਾ ਪੰਜਾਬੀ ਜਾਂ ਤਾਂ ਆਪਣੇ ਘਰ ਆਉਂਦਾ ਆ ਜਾਂ ਮੱਥਾ ਟੇਕਣ ਆਉਂਦਾ ਆ। ਹੁਣ ਚਮਕੌਰ ਸਾਹਿਬ ਦੇ ਵਿੱਚ ਵੀ ਇਹ ਚਾਹੁੰਦੇ ਨੇ ਵੀ ਅਸੀਂ ਆਪਣੇ ਗੁਰਦੁਆਰੇ ਦੇ ਗੁੰਬਦਾਂ ਦੇ ਉੱਤੋਂ ਸਵਾਹ ਚੱਕਦੇ ਰਹੀਏ, ਜੀ। ਜੋ ਸੈਲਾ ਪੇਪਰ ਮਿਲ ਲਾਗੇ ਹੋਇਆ। ਜੀ। ਸੋ ਸਿੱਧੀ ਪੱਧਰੀ ਜਿਹੀ ਗੱਲ ਆ, ਜਿਹੜੀ ਤਾਂ ਕੋਈ ਕਾਨੂੰਨੀ ਵਾਲੀ ਗੱਲ ਹੋਊਗੀ ਦੱਸਣ ਵਾਲੀ, ਜੀ। ਉਹ ਹੁਣ ਮਰਦੇ ਕੀ ਨਹੀਂ ਕਰਦੇ, ਅਸੀਂ ਇੱਕ ਦੂਜੇ ਨੂੰ ਕਿੰਨਾ ਕੁ ਦੱਸੀਏ, ਉਹ ਤਾਂ ਕੋਰਟ ਕਚਹਿਰੀਆਂ ਦੱਸ ਦਾਂਗੇ। ਜੀ। ਪਰ ਆਪਣੇ ਬਚਾਅ ਦੇ ਲਈ ਇਹ ਮਿੱਲ ਜਿਹੜੀ ਹੈ, ਇਹ ਆਪਾਂ ਲੱਗਣ ਨਹੀਂ ਦੇਣੀ। ਜੀ। ਪੰਜਾਬ ਦੇ ਸਾਰੇ ਮੋਰਚੇ ਜਿਹੜੇ ਆ, ਜਿਹੜਾ ਸ਼੍ਰੀ ਚਮਕੌਰ ਸਾਹਿਬ ਦਾ ਮੋਰਚੇ ਦੀ ਤੁਸੀਂ ਸ਼ੁਰੂਆਤ ਕੀਤੀ ਆ, ਅਸੀਂ ਇਕੱਠੇ ਹੋ ਕੇ ਨਾਲ ਰਲ ਕੇ ਜਿਹੜਾ ਆ ਉਹ ਲੜਾਂਗੇ। ਸਵਾਲ ਤਾਂ ਸਾਡਾ ਆ ਵੀ ਆਹ ਬੁੱਢੇ ਦਰਿਆ ਤੇ 2 ਕਰੋੜ ਲੋਕਾਂ ਦਾ ਪਾਣੀ ਸੀ, ਤੁਸੀਂ 2000 ਅੱਤਵਾਦੀਆਂ ਨੂੰ ਦੇਤਾ। ਜੀ। ਉਹ ਅੱਜ ਵੀ ਮਾਰੀ ਜਾਂਦੇ ਆ ਸਾਡੇ ਲੋਕਾਂ ਨੂੰ, ਜੀ। ਉਹ ਅੱਜ ਵੀ ਵਰਤੀ ਜਾਂਦੇ ਆ। ਜੀ। ਹੁਣ ਇਹੀ ਕੰਮ, ਇਹੀ ਮਾਡਲ ਤੁਸੀਂ ਪਿੱਛੇ ਕਰਨਾ ਚਾਹੁੰਦੇ ਹੋ। ਇਹ ਸੀਚੇਵਾਲ ਮਾਡਲ ਕੀ ਹੈ? ਤਿੰਨ ਖੂਹ ਹੁੰਦੇ ਨੇ, ਪਹਿਲਾ ਖੂਹ ਬੁੱਢੇ ਦਰਿਆ ਦਾ, ਇੰਡਸਟਰੀ ਵਾਲਾ ਪਾਣੀ ਬੁੱਢਾ ਦਰਿਆ ਦੇਤਾ ਵੀ ਇਹਦੇ ਚ ਘੁਮਾਓ। ਜੀ। ਇਹ ਮਧਾਣੀ ਸਮਝ ਲਿਆ ਇਹਨੂੰ। ਇਸ ਤੋਂ ਬਾਅਦ ਇਹਨੂੰ ਸਤਲੁਜ ਚ ਘੁਮਾ ਦਿਓ, ਉਹਦੇ ਚ ਘੁੰਮੀ ਜਾਵੇ, ਫਿਰ ਸਾਡੇ ਜਵਾਕਾਂ ਦੇ ਮੂੰਹ ਚ ਘੁੰਮੀ ਜਾਵੇ। ਜੀ। ਇਹਨਾਂ ਨੇ ਮਜ਼ਾਕ ਬਣਾਇਆ, ਸਾਡੇ ਮਰਦੇ ਲੋਕਾਂ ਨੂੰ ਮਜ਼ਾਕ ਕੀਤਾ।
ਜਿੱਥੇ ਰਾਜ ਸਭਾ ਦੇ ਵਿੱਚ ਬਾਬਾ ਸੀਚੇਵਾਲ ਨੂੰ ਭੇਜਿਆ, ਉੱਥੇ ਸੀਚੇਵਾਲ ਨੇ ਇੱਕ ਵੀ ਵਾਰੀ ਆਹ ਜਿਹੜੇ ਮੁੱਦੇ ਆ ਨਹੀਂ ਚੱਕੇ। ਉਹਦੀ ਇੱਕੋ ਡਾਇਲੌਗ ਆ, ਕੋਈ ਅਖਬਾਰ ਵਾਲਾ ਪੁੱਛਣ ਚੱਲ ਜੇ, ਕਹੂਗਾ ਜੀ ਇਹ ਕੋਰਟ 'ਚ ਆ ਮਾਮਲਾ, ਸਾਡੇ ਲੋਕ ਮਰਦੇ ਪਏ ਆ। ਮੱਤੇਵਾੜਾ ਵੀ ਕੋਰਟ 'ਚ ਸੀ, ਆਹ ਬੁੱਢੇ ਦਰਿਆ ਵਾਲਾ ਵੀ ਕੋਰਟ 'ਚ ਸੀ, ਹੁਣ ਆਹ ਚਮਕੌਰ ਸਾਹਿਬ ਵਾਲਾ ਵੀ। ਤੁਸੀਂ ਜਿੱਦਣ ਅਸੀਂ ਕੋਰਟ ਗਏ, ਇਹਨੇ ਉਦਣ ਹੀ ਕਹਿ ਦੇਣਾ ਵੀ ਇਹ ਮਾਮਲਾ ਕੋਰਟ 'ਚ ਆ। ਇਹ ਲੜਾਈ ਲੋਕਾਂ ਨੂੰ, ਜਿਨ੍ਹਾਂ ਦੇ ਜਵਾਕ ਮਰਦੇ ਆ, ਉਹਨਾਂ ਨੂੰ ਆਪ ਲੜਨੀ ਪੈਣੀ ਹੈ ਔਰ ਪਹਿਰੇਦਾਰੀ ਕਰਨੀ ਪੈਣੀ ਹੈ। ਤੀਸਰੀ ਗੱਲ, ਇਹ ਲੜਾਈ ਲੰਬੀ ਚੱਲਣੀ ਹੈ। ਪਹਿਰੇਦਾਰੀ ਜਦੋਂ ਸਰਕਾਰ ਬਦਲਣੀ ਹੈ, ਉਦੋਂ ਵੀ ਲਗਾਤਾਰ ਕਰਨੀ ਪੈਣੀ ਹੈ, ਫੇਰ ਇਹ ਲੜਾਈ ਜਿੱਤੀ ਜਾਣੀ ਹੈ।
ਜਿੱਦਾਂ ਜਿਹੜੇ ਫਿਰ ਟਰੀਟਮੈਂਟ ਪਲਾਂਟ ਹੈਗੇ ਆ, ਇਹ ਤਾਂ ਫਿਰ ਦਿਖਾਵੇ ਵਾਸਤੇ ਹੀ ਹੋ ਗਏ ਨਾ ਇਹ।
ਨਹੀਂ, ਟਰੀਟਮੈਂਟ ਪਲਾਂਟ ਚੰਗੀ ਗੱਲ ਹੈ, ਪਰ ਟਰੀਟਮੈਂਟ ਪਲਾਂਟ ਦੇ ਵਿੱਚੋਂ ਇੱਕ ਪਾਈਪ ਥੋੜ੍ਹੀ ਬਾਹਰ ਆ ਕੇ ਇਹਦੇ 'ਚ ਡਿੱਗਣੀ ਚਾਹੀਦੀ ਹੈ। ਜੀ। ਟਰੀਟਮੈਂਟ ਪਲਾਂਟ ਠੀਕ ਹੈ।
ਨਹੀਂ, ਇਹ ਪਾਣੀ ਹੁਣ ਟਰੀਟਮੈਂਟ ਆ ਇਹ ਜਿਹੜਾ ਇੰਨਾ ਕਾਲਾ ਹੈ?
ਹੁਣ ਜਿਹੜਾ ਇਹਦੇ 'ਚ ਤਿੰਨ
ਟਰੀਟਮੈਂਟ ਹੋ ਕੇ ਵੀ ਇਦਾਂ ਦਾ ਆ?
ਉਹਦੇ ਤਿੰਨ ਟਰੀਟਮੈਂਟ ਪਲਾਂਟ ਡਾਈਂਗ ਇੰਡਸਟਰੀ ਨੇ ਲਾਉਣੇ ਸੀ। ਜੀ। ਉਹਦੇ ਵਿੱਚ ਇਹਨਾਂ ਨੂੰ ਇੱਕ ਐਨਵਾਇਰਮੈਂਟ ਕਲੀਅਰੈਂਸ ਇਸ ਸ਼ਰਤ ਤੇ ਮਿਲੀ ਸੀ ਵੀ ਤੁਸੀਂ ਟਰੀਟਮੈਂਟ ਪਲਾਂਟ ਲਾਓਗੇ, ਜੀ। ਪਾਣੀ ਨੂੰ ਸੋਧੋਗੇ, ਜੀ। ਉਸ ਪਾਣੀ ਨੂੰ ਤੁਸੀਂ ਦੁਬਾਰਾ ਉੱਨ ਰੰਗਣ ਲਈ ਵਰਤੋਗੇ, ਜੀ। ਅੰਦਰ ਹੀ। ਜੀ। ਇਹਨਾਂ ਨੇ ਉਹ ਪਾਈਪ ਸਾਡੇ ਜਵਾਕਾਂ ਲਈ ਲਾ ਦਿੱਤਾ ਇੱਥੇ।
ਆਹ ਦਿਖਾਓ ਜੀ, ਦਿਖਾਓ।
ਹੁਣ ਉਹ ਆਹ ਪਾਈਪ ਗੈਰ ਕਾਨੂੰਨੀ ਆ 13 ਸਾਲ ਤੋਂ। ਉਹਨਾਂ ਨੇ ਇਸ ਗੰਦੇ ਪਾਣੀ ਨਾਲ ਉੱਨ ਨਹੀਂ ਦੁਬਾਰਾ ਰੰਗੀ ਜੀ। ਸਾਡੇ ਜਵਾਕ ਰੰਗ ਤੇ।
ਕਹਿਣ ਦਾ ਮਤਲਬ ਜਿਹੜਾ ਟਰੀਟਮੈਂਟ ਵੀ ਕਰਦੇ ਆ, ਉਹ ਪ੍ਰੋਪਰ ਨਹੀਂ ਹੁੰਦਾ ਹੈਗਾ।
ਦੇਖੋ, ਉਹ ਤਾਂ ਕੌਣ ਉੱਥੇ ਖੜ੍ਹ ਕੇ ਵੇਖੂਗਾ? ਇਹ ਉਹਦੀ ਕੋਈ ਐਗਜ਼ਾਮਪਲ ਹੀ ਹੈ ਨਹੀਂ ਸਾਫ਼ ਸੁਥਰੀ ਇੰਡਸਟਰੀ ਦੀ।
ਨਹੀਂ, ਆਹ ਕਿੰਨਾ ਇੰਨਾ ਕਾਲਾ।
ਜੇ ਪ੍ਰੋਪਰ ਹੁੰਦਾ ਤਾਂ ਇਹ ਪਾਣੀ ਆਪ ਦੁਬਾਰਾ ਵਰਤ ਸਕਦੇ ਸੀ।
ਹਾਂਜੀ।
ਉਹਨਾਂ ਨੂੰ ਪਾਣੀ ਦੀ ਬਹੁਤ ਲੋੜ ਹੈ ਨਾ, ਜੀ, ਕੱਢਦੇ ਆ ਪਾਣੀ। ਜੀ। ਜੇ ਬਹੁਤ ਵਧੀਆ ਸਾਫ਼ ਹੋਇਆ ਹੁੰਦਾ ਤੇ ਆਪ ਵਰਤ ਲੈਂਦੇ।
ਆਪ ਵਰਤ ਲੈਂਦੇ, ਬਿਲਕੁਲ।
ਆਪ ਨਹੀਂ ਵਰਤਦੇ, ਕੋਈ ਗੱਲ ਤਾਂ ਹੈ।
ਗੱਲ ਤਾਂ ਹੈਗਾ, ਬਿਲਕੁਲ ਜੀ।
ਜਿੱਦਣ ਤੁਸੀਂ ਇੰਡਸਟਰੀ, ਇਹ ਇੰਡਸਟਰੀ ਤੇ ਮੈਂ ਲਫ਼ਜ਼ ਨਹੀਂ ਯੂਜ਼ ਕਰਨਾ ਚਾਹੁੰਦਾ, ਉਹਦੇ 'ਚ ਬਚ ਜਾਂਦੇ ਆ ਇਹ। ਇਹ ਬੱਚੇ ਖਾਣੀਆਂ, ਉੱਨ ਰੰਗਣੀਆਂ, ਅੱਤਵਾਦ ਕ੍ਰੀਏਟ ਕਰਨ ਵਾਲੀਆਂ ਇੰਡਸਟਰੀਆਂ ਨੇ। ਜਿੱਦਣ ਤੁਸੀਂ ਇਹਨਾਂ ਦੇ ਨਾਲ ਇੱਕ ਗੱਲ ਵੀ ਇਹਨਾਂ ਦੀ ਮੰਨ ਲਈ, ਤੁਹਾਡੀ ਜੜ੍ਹ ਪੁੱਟੀ ਗਈ।
ਅੱਛਾ, ਮੈਨੂੰ ਇਹ ਦੱਸੋ, ਹੁਣ ਜਿਹੜਾ ਕਹਿੰਦੇ ਉੱਥੇ ਲੋਕਲ ਲੋਕਾਂ ਨੂੰ ਇੱਕ ਬਹੁਤ ਇਹ ਭਰਮਾਇਆ ਜਾ ਰਿਹਾ ਵੀ ਲੋਕਲ ਲੋਕਾਂ ਨੂੰ ਜੌਬ ਦੇਣੀ ਆ, ਇੱਥੇ ਲੁਧਿਆਣੇ 'ਚ ਕਿੰਨੇ ਕੁ ਲੋਕਲ ਲੋਕਾਂ ਨੂੰ ਜੌਬ ਦਿੱਤੀ ਹੋਈ ਆ?
ਉਹ ਪਹਿਲੀ ਗੱਲ ਤਾਂ ਇਹ ਜੀ, ਜਿਹੜਾ ਕਹਿੰਦੇ ਆ ਭੱਠ ਪਿਆ ਸੋਨਾ ਜਿਹੜਾ ਕੰਨਾਂ ਨੂੰ ਖਾਵੇ। ਜੀ। ਜੌਬ ਤਾਂ ਤੁਸੀਂ ਤਾਂ ਕਰੋਗੇ, ਪਹਿਲੇ ਬਚੋਗੇ ਤਾਂ। ਜੀ। ਤੇ ਕਿਉਂ ਆਪਣੀਆਂ ਸਿਹਤਾਂ ਤੇ ਬੱਚਿਆਂ ਦਾ ਨੁਕਸਾਨ ਕਰਾ ਕੇ ਤੁਸੀਂ ਜੌਬ ਵੱਲ
ਨਹੀਂ, ਲੈ ਲੈਣ, ਲੈ ਲੈਣ ਜਿਨ੍ਹਾਂ ਨੂੰ ਨੌਕਰੀ ਮਿਲਣੀ ਆ। ਹੁਣ ਅਸੀਂ ਤੇ ਉਹ ਬਾਰ-ਬਾਰ ਦੱਸ ਨਹੀਂ ਸਕਦੇ।
ਇੱਥੇ ਕਿੰਨੇ ਕੁ ਨੂੰ ਹੈਗੀ ਆ ਲੋਕਾਂ
ਕਿਸੇ ਨੂੰ ਨਹੀਂ ਨੌਕਰੀ ਹੈਗੀ, ਕਿਸੇ ਨੂੰ ਨਹੀਂ ਨੌਕਰੀ। ਮੈਂ ਤੁਹਾਨੂੰ ਦੱਸਦਾ, ਧਨਾਂਸੂ ਇਹਨਾਂ ਨੇ ਉਹ ਜਿਹੜੀ ਇਹ ਪਬਲਿਕ ਹੀਅਰਿੰਗ ਹੁੰਦੀ ਆ, ਮਾੜਾ ਮੋਟਾ ਜਿਹੜਾ ਕੋਈ ਲੰਬੜਦਾਰ ਹੈ ਜਾਂ ਕਾਨੂੰਗੋ ਆ, ਉਹਦੇ ਕਹਿਣ ਤੇ ਗੇਟ ਤੇ ਬੰਦੇ ਰੱਖੇ।
ਓਕੇ।
6 ਮਹੀਨੇ ਬਾਅਦ ਉਹ ਸਾਰੇ ਕੱਢ ਦਿੱਤੇ।
ਇੱਥੇ ਲੁਧਿਆਣੇ 'ਚ ਕਿੰਨਾ ਕੁ ਪ੍ਰਵਾਸੀ ਹੈਗਾ ਜੀ ਇਸ ਟਾਈਮ?
ਇਹਦੇ ਵਿੱਚ ਦੀ ਜਿਹੜੀ ਸਾਡੀ ਜਿਹੜੀ ਇੱਥੋਂ ਦੀ ਇੰਡਸਟਰੀ ਆ, ਉਹਦੇ ਵਿੱਚ 90% ਜਿਹੜਾ ਆ ਪ੍ਰਵਾਸੀ ਨੌਕਰੀ ਕਰਦੇ ਆ।
ਪ੍ਰਵਾਸੀ ਆ।
ਬਹੁਤ ਸਾਰੇ ਨੁਕਸਾਨ ਆ ਨਾ। ਤੁਹਾਡਾ ਇਲੈਕਟੋਰਲ ਰਾਈਟ, ਜਦੋਂ ਏਰੀਏ ਦੇ ਵਿੱਚ ਇੱਕ ਫੈਕਟਰੀ ਲੱਗਦੀ ਆ, ਹੁਣ ਇੱਥੇ ਗੌਂਸਪੁਰ ਆ, ਉਹਦੀ ਆਪ ਦੀ, ਸਾਡੇ ਐਦਾਂ ਦੇ ਪਿੰਡ ਆ ਵੀ ਆਪਣੀ ਆਬਾਦੀ 2000 ਦੀ ਆ, 18,000 ਲੋਕ ਬਾਹਰੋਂ ਆ ਕੇ ਰਹਿੰਦੇ ਆ। ਤੁਸੀਂ ਲਾ ਲਓ, ਗਿਣਤੀ ਮਿਣਤੀ ਲਾ ਲਓ। ਕੱਲ੍ਹ ਨੂੰ ਤੁਹਾਡੀ ਕੋਈ ਪ੍ਰੋਬਲਮ ਹੁੰਦੀ ਆ, ਤੁਸੀਂ ਪੰਚਾਇਤ ਕੋਲ, ਸਰਪੰਚ ਕੋਲ ਜਾਂਦੇ ਹੋ।
ਮਤਲਬ ਜਿਹੜੇ ਇਹਨਾਂ ਦੇ ਕਈ ਸਰਪੰਚ ਪੰਚ ਇਹਨਾਂ ਦੇ ਲੰਬੜਦਾਰ ਬਣੀ ਫਿਰਦੇ ਵੀ, ਉਹਨਾਂ ਦੀਆਂ ਸਰਪੰਚੀਆਂ ਪੰਚੀਆਂ ਵੀ ਖਤਰੇ 'ਚ ਹੈਗੀਆਂ ਆਉਣ ਵਾਲੇ ਟਾਈਮ 'ਚ, ਇਹਦਾ ਮਤਲਬ।
ਨਹੀਂ, ਆਉਣ ਵਾਲੇ ਟਾਈਮ ਕੀ, ਨੇੜੇ ਹੀ ਆ ਗਿਆ ਜੀ।
ਨੇੜੇ ਹੀ ਆ ਗਿਆ।
ਮੱਤੇਵਾੜੇ ਦੇ ਵਿੱਚ ਇਹੀ ਲੜਾਈ ਸੀ ਨਾ ਖਿੱਤੇ ਦੇ। ਜੇ ਤੁਸੀਂ ਇਸ ਲੜਾਈ ਨੂੰ ਵੱਡੇ ਤਰੀਕੇ ਨਾਲ ਸੋਚੋ, ਜੀ, ਤਾਂ ਤੁਹਾਡੀ ਜ਼ਮੀਨ, ਜਿਨ੍ਹਾਂ ਪੰਜਾਂ ਦਰਿਆਵਾਂ ਦੇ ਜ਼ਮੀਨ ਦੇ ਤੁਸੀਂ ਮਾਲਕ ਹੋ, ਜੀ, ਉੱਥੇ ਪਹਿਲਾਂ ਤੁਹਾਡਾ ਪਾਣੀ ਖੋਹਿਆ ਜਾਂਦਾ ਆ, ਜੀ, ਫਿਰ ਤੁਹਾਡਾ ਰਾਜਨੀਤਿਕ ਹੱਕ ਖੋਹਿਆ ਜਾਂਦਾ ਆ, ਜੀ, ਫਿਰ ਉਹ ਤੁਹਾਡੇ ਰਾਈਟ ਖੋਹ ਕੇ, ਤੁਹਾਡੇ ਕੋਲੋਂ ਜ਼ਮੀਨਾਂ ਲੈ ਕੇ ਤੁਹਾਡੇ ਸਾਰੇ ਰਾਈਟ ਖੋਹ ਲਏ ਜਾਂਦੇ ਆ। ਫਿਰ ਤੁਸੀਂ ਨਵੀਂ ਜਗ੍ਹਾ ਲੱਭਦੇ ਹੋ ਕਿਤੇ ਜਾ ਕੇ।
ਆਪਾਂ ਚੱਲਦੇ ਚੱਲਦੇ ਕਰ ਲੈਂਦੇ। ਹਾਂਜੀ, ਹਾਂਜੀ।
ਤਾਂ ਇਹ ਬਹੁਤ ਜਗ੍ਹਾ ਤੇ ਹੋ ਚੁੱਕਾ ਆ।
ਬਿਲਕੁਲ।
ਜਿੱਥੇ ਹੋ ਗਿਆ, ਕਿਉਂਕਿ ਉਸ ਥਾਵਾਂ ਤੇ ਉਹ ਹੋ ਗਿਆ, ਹਾਂਜੀ, ਇਸ ਲਈ ਉਹ ਲੋਕ ਸਾਨੂੰ ਲੱਭਣੇ ਨਹੀਂ ਹੈਗੇ ਜੀ।
ਲੱਭਣੇ ਨਹੀਂ।
ਉਹ ਜਦੋਂ 9 ਤੋਂ 5 ਵਾਲੇ ਜੌਬ 'ਚ ਅਲੱਗ-ਅਲੱਗ ਜਗ੍ਹਾ ਤੇ ਚਲੇ ਗਏ, ਹਾਂਜੀ, ਉੱਥੇ ਲੜਾਈਆਂ ਮੁੱਕ ਗਈਆਂ। ਹਾਂਜੀ। ਅੱਜ ਇਹੋ ਜਿਹੇ ਪ੍ਰੋਟੈਸਟ ਦਿੱਲੀ ਵਰਗੇ ਸ਼ਹਿਰ ਦੇ ਵਿੱਚ ਨਹੀਂ ਹੋ ਸਕਦੇ, ਹਾਂਜੀ, ਜਿੱਥੇ ਭਾਂਤ ਭਾਂਤ ਦੀ ਲੱਕੜ ਹੈ। ਹਾਂਜੀ। ਇਹ ਤਾਂ ਜਿਹੜੇ ਬਸ਼ਿੰਦੇ ਹੁੰਦੇ ਨੇ, ਜੀ, ਜਿਹੜੇ ਜਿੱਥੇ ਜੰਮੇ ਹੁੰਦੇ ਨੇ, ਜੀ, ਉਹਨਾਂ ਨੂੰ ਹੀ ਆਪਣੀ ਧਰਤੀ ਦੇ ਨਾਲ ਪਿਆਰ ਹੁੰਦਾ ਹੈ, ਉਹ ਦੁਨੀਆ ਦੀ ਕੋਈ ਵੀ ਧਰਤੀ ਹੋਵੇ। ਹਾਂਜੀ। ਤਾਂ ਇਹ ਸਾਨੂੰ ਡਿਸਰੋਬ ਕਰਨ ਦਾ ਵੀ ਇੱਕ ਲੜਾਈ ਹੈ। ਸਾਡੇ ਕੋਲੋਂ ਸਾਡੇ ਐਸੈਟ ਜਿਹੜੇ ਆ ਖੋਹੇ ਜਾ ਰਹੇ ਆ। ਜੀ। ਔਰ ਸਭ ਤੋਂ ਕੀਮਤੀ ਮੈਂ ਦੱਸਿਆ ਜੀ, ਅਸੀਂ ਅਮੀਰ ਕਿਉਂ ਆ? ਜੀ। ਪੰਜਾਬੀ ਹੁਣ ਤੱਕ ਕਿਉਂ ਸਰਵਾਈਵ ਕਰ ਗਿਆ? ਜੀ। ਉਹ ਤਾਂ ਕਰ ਗਿਆ ਵੀ ਦੁਨੀਆ ਦੇ ਸਾਰਿਆਂ ਨਾਲੋਂ ਜ਼ਰਖੇਜ਼ ਖਿੱਤੇ ਦੇ ਮਾਲਕ ਆ ਆਪਾਂ।
ਮਾਲਕ ਆ, ਬਿਲਕੁਲ।
ਅਸੀਂ ਇਹਨਾਂ ਦਰਿਆਵਾਂ ਦੇ ਮਾਲਕ ਆ। ਜੀ। ਤੇ ਇਹ ਸਾਡਾ ਸਰਮਾਇਆ ਆ। ਜੀ। ਜਿੱਦਣ ਸਾਡੇ ਤੋਂ ਇਹ ਖੋਹ ਲਿਆ, ਜੀ, ਫਿਰ ਜਿਨ੍ਹਾਂ ਕੋਲ ਦਰਿਆ, ਉਹ ਮਾਲਕ ਹੈ ਤੇ ਉਹਨਾਂ ਦੀ ਇਹ ਧਰਤੀ ਹੈ ਜੀ।
ਉਹਨਾਂ ਦੀ ਧਰਤੀ।
ਹੈ ਨਾ ਜੀ? ਇਹਦੇ ਵਿੱਚ ਸਾਨੂੰ ਜ਼ਿਆਦਾ ਐਕਸਪਲੇਨ ਕਰਨ ਦੀ ਲੋੜ ਨਹੀਂ। ਜੀ। ਸਾਨੂੰ ਤਾਂ ਆਪਣੀ ਲੜਾਈ ਲੜ ਕੇ, ਵਿੱਢ ਕੇ ਜਿੱਤਣ ਦੀ ਲੋੜ ਹੈ।
ਜਿੱਤਣ ਦੀ ਲੋੜ ਆ। ਸੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਇਹ ਸੀ ਜੀ ਮੱਤੇਵਾੜਾ PAC action committee ਜਿਹੜੀ ਬਣਾਈ ਹੋਈ ਆ ਉੱਥੋਂ। ਸੋ ਇਹਨਾਂ ਦਾ ਕਹਿਣ ਦਾ ਮਤਲਬ ਆ, ਹਾਲਾਤ ਜਿਹੜੇ ਤੁਹਾਨੂੰ ਦਿਖਾਏ ਆ, ਨਾ ਤਾਂ ਸਾਨੂੰ ਕੋਈ ਨੌਕਰੀ ਮਿਲਣੀ, ਜੌਬ ਮਿਲਣੀ ਆ, ਤੇ ਸਾਡਾ ਵਾਤਾਵਰਨ, ਸਾਡਾ ਏਰੀਆ, ਪ੍ਰਵਾਸੀ ਪ੍ਰਵਾਸੀ ਉੱਥੇ ਆ ਜਾਣਾ, ਫੇਰ ਪਛਤਾਏ ਤੇ ਕੁਝ ਨਹੀਂ ਬਣਨਾ। ਸੋ 30 ਤਰੀਕ ਨੂੰ ਵੱਧ ਚੜ੍ਹ ਕੇ ਜ਼ੋਰ ਲਾਈਏ ਜੀ। ਧੰਨਵਾਦ।